ਤੇ ਆਹ ਵੇਖ ਲਓ, ਹੰਕਾਰ ਹੀ ਹੈ ਨਾ ਜੀ। ਇੱਕ ਦੇਸ਼ ਦੂਜੇ ਦੇਸ਼ਾਂ ਤੇ ਮਿਸਾਈਲਾਂ ਚਲਾ ਰਿਹਾ ਏ, ਤੇ ਜਿਹੜੇ ਵੱਡੇ ਵੱਡੇ ਲੋਕ ਨੇ ਉਹ ਸੇਫ ਨੇ, ਮਾੜੇ ਬੰਦੇ ਮਾਰੇ ਜਾਣੇ। ਸੋ ਇਹ ਇੱਕ ਡਰ ਵੀ ਹੈ ਜੀਵਾਂ ਦੇ ਅੰਦਰ ਮੌਤ ਨੂੰ ਲੈ ਕੇ। ਗੁਰੂ ਜੀ ਕਹਿੰਦੇ, ਡਰੀਏ ਜੇ ਡਰ ਹੋਵੇ ਹੋਰ, ਡਰ ਡਰ ਡਰਨਾ ਮਨ ਕਾ ਸ਼ੋਰ। ਇਹ ਲੋਕ ਸਾਡੇ ਜਦੋਂ ਜਿੰਨਾ ਮੋਬਾਈਲ ਦੇਖਦੇ ਨੇ ਨਾ, ਓਨਾ ਹੀ ਇਹ ਡਰ ਜਾਂਦੇ ਨੇ। ਇਹ ਸਾਡੇ ਦਿਮਾਗ ਤੇ ਡਰ ਪਾ ਦਿੰਦਾ। ਹੁਣ ਸੰਸਾਰ ਵਿੱਚ ਆਏ ਆ, ਇੱਕ ਦਿਨ ਜਾਣਾ ਹੈ, ਤੇ ਜਿਵੇਂ ਪਰਮਾਤਮਾ ਨੇ ਸਾਡੀ ਮੌਤ ਲਿਖੀ ਹੋਈ, ਉਵੇਂ ਅਸੀਂ ਜਾਣਾ ਹੈ। ਦੁਨੀਆ ਦੀ ਕੋਈ ਤਾਕਤ ਬਚਾ ਨਹੀਂ ਸਕਦੀ। ਪਰ ਜੇ ਆਪਾਂ ਸਿਮਰਨ ਦੇ ਨਾਲ ਜੁੜ ਜਾਈਏ, ਗੁਰਬਾਣੀ ਗੁਰੂ ਦੇ ਉਪਦੇਸ਼ ਨਾਲ ਜੁੜ ਜਾਈਏ, ਤੇ ਗੁਰਬਾਣੀ ਸਾਨੂੰ ਇੰਨੀ ਸ਼ਾਂਤੀ ਪ੍ਰਦਾਨ ਕਰਦੀ ਏ, ਸਿਮਰਨ ਇੰਨਾ ਸ਼ਾਂਤੀ ਪ੍ਰਦਾਨ ਕਰਦੇ, ਤੁਸੀਂ ਭੈ ਤੋਂ ਮੁਕਤ ਹੋ ਜਾਂਦੇ ਨੇ। ਤੁਹਾਨੂੰ ਜਨਮ ਮਰਨ ਦਾ ਭਉ ਹੀ ਨਹੀਂ ਰਹਿੰਦਾ, ਕਿਉਂਕਿ ਜਨਮ ਮਰਨ ਕਾ ਭਉ ਗਿਆ, ਗੋਬਿੰਦ ਲਿਵ ਲਾਗੀ, ਜੀਵਤ ਸੁੰਨ ਸਮਾਨਿਆ ਗੁਰ ਸਾਖੀ। ਤੁਸੀਂ ਕਦੀ ਵੀ ਡੋਲੋਗੇ ਨਹੀਂ, ਕਿਉਂਕਿ ਦਾਤਾ ਇੱਕ ਏ ਸਾਰਿਆਂ ਦਾ। ਤੇ ਕਹਿੰਦੇ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਨਾ ਉਹ ਮਰੇ ਨਾ ਹੋਵੇ ਸੋਗ, ਦੇਂਦਾ ਰਹੇ ਨਾ ਚੂਕੇ ਭੋਗ, ਗੁਣ ਇਹੋ ਹੋਰ ਨਾਹਿ ਕੋਏ, ਨਾ ਕੋ ਹੋਆ ਨਾ ਕੋ ਹੋਏ। ਕਹਿੰਦੇ ਰੱਬ ਵਿੱਚ ਬੜਾ ਵੱਡਾ ਗੁਣ ਏ, ਨਾ ਉਹ ਮਰਦਾ ਏ ਤੇ ਨਾ ਕਦੀ ਸੋਗ ਹੁੰਦਾ ਏ। ਉਹ ਦੇਈ ਜਾਂਦਾ ਜੀਵਾਂ ਨੂੰ, ਉਹਦੇ ਖਜ਼ਾਨੇ 'ਚ ਕਦੀ ਭੋਗ ਨਹੀਂ ਪੈਂਦਾ ਵੀ ਮੁੱਕ ਗਿਆ ਏ। ਇਹ ਵਰਡ ਉਹਦੀ ਕਚਹਿਰੀ ਵਿੱਚ ਨਹੀਂ ਗਾ, ਇਹ ਸ਼ਬਦ ਉਹਦੀ ਦਰਗਾਹ ਵਿੱਚ ਨਹੀਂ ਗਾ ਵੀ ਮੁੱਕ ਗਿਆ। ਇਸ ਕਰਕੇ ਜਿਹਨੇ ਸਾਨੂੰ ਪੈਦਾ ਕੀਤਾ ਏ, ਉਹਨੇ ਸਾਨੂੰ ਦੇਈ ਜਾਣਾ। ਗੁਰੂ ਤੇ ਸਾਡਾ ਅਟੁੱਟ ਵਿਸ਼ਵਾਸ ਹੋਣਾ ਚਾਹੀਦਾ। ਔਰ ਵਿਸ਼ਵਾਸ ਕਿਵੇਂ ਬਣਦਾ ਹੈ? ਜਿਵੇਂ ਜਿਵੇਂ ਆਪਾਂ ਸਿਮਰਨ ਕਰਦੇ ਆ, ਨਾਮ ਜਪਦੇ ਆ, ਸਾਡਾ ਵਿਸ਼ਵਾਸ ਬਣਦਾ ਹੈ। ਜਪੀਏ ਸਾਸ ਗਿਰਾਸ ਪੂਰਨ ਵਿਸ਼ਵਾਸ। ਹੁਣ ਇਹ ਜਿਹੜਾ ਇੱਕ ਦੇਸ਼ ਦੂਜੇ ਦੇਸ਼ ਨਾਲ ਜੰਗ ਕਰ ਰਿਹਾ ਏ, ਲੜ ਰਿਹਾ ਏ, ਲੜਾਈ ਲੱਗਣ ਦੇ ਕਹਿੰਦੇ ਚਾਂਸ ਨੇ, ਇਹ ਰੋਕੀ ਕਿਵੇਂ ਜਾਏ? ਦੁਨੀਆ ਦਾ ਕੋਈ ਬੰਦਾ ਜੰਗ ਨਹੀਂ ਰੋਕ ਸਕਦਾ, ਲੜਾਈ ਨਹੀਂ ਰੋਕ ਸਕਦਾ। ਜੇ ਰੋਕ ਸਕਦਾ ਏ ਤੇ ਤੁਹਾਡਾ ਸਿਮਰਨ, ਨਾਮ ਜਪਣ ਦੇ ਨਾਲ ਸ਼ਾਂਤੀ ਆ ਸਕਦੀ, ਕਿਉਂਕਿ ਗੁਰੂ ਜੀ ਕਹਿੰਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ। ਇਹ ਕਲਯੁਗ ਦਾ ਹੀ ਕਲੇਸ਼।